Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਛੱਬੀ ਨਵੰਬਰ ਨੂੰ ਦਿੱਲੀ ਦੇ ਇਤਿਹਾਸਕ ਮੋਰਚੇ ਦੀ ਸ਼ੁਰੂਆਤ ਅਤੇ ਟ੍ਰੇਡ ਯੂਨੀਅਨ ਵੱਲੋਂ ਚਾਰ ਲੇਬਰ ਕੋਡ ਰੱਦ ਕਰਵਾਉਣ, ਆਪਣੀਆਂ ਹੋਰ ਮੰਗਾਂ ਲਈ ਇਸੇ ਦਿਨ ਕੀਤੀ ਹੜਤਾਲ ਨੂੰ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਰੋਸ ਦਿਵਸ ਮਨਾਉਂਦੇ ਹੋਏ ਬਠਿੰਡਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਅੱਗੇ ਧਰਨਾ ਦਿੱਤਾ ਅਤੇ ਰਾਸ਼ਟਰਪਤੀ ਦੇ ਨਾਮ ਮੰਗ ਪੱਤਰ ਦਿੱਤਾ। ਸਟੇਜ ਦੀ ਕਾਰਵਾਈ ਸ਼ੁਰੂ ਕਰਨ ਤੋਂ ਪਹਿਲਾਂ ਦਿੱਲੀ ਮੋਰਚੇ ਦੇ ਸ਼ਹੀਦਾਂ ਨੂੰ ਦੋ ਮਿੰਟ ਦਾ ਮੌਨ ਧਾਰਨ ਕਰਕੇ ਦਿੱਲੀ ਸ਼ਰਧਾਂਜਲੀ ਭੇਟ ਕੀਤੀ ਗਈ। ਅੱਜ ਦੇ ਧਰਨੇ ਨੂੰ ਸੰਬੋਧਨ ਕਰਦਿਆਂ ਸੂਬਾ ਸੀਨੀਅਰ ਮੀਤ ਪ੍ਰਧਾਨ ਝੰਡਾ ਸਿੰਘ ਜੇਠੂਕੇ, ਜ਼ਿਲ੍ਹਾ ਪ੍ਰਧਾਨ ਸ਼ਿੰਗਾਰਾ ਸਿੰਘ ਮਾਨ, ਜਨਰਲ ਸਕੱਤਰ ਹਰਜਿੰਦਰ ਸਿੰਘ ਬੱਗੀ ਅਤੇ ਔਰਤ ਵਿੰਗ ਦੇ ਆਗੂ ਹਰਵਿੰਦਰ ਬਿੰਦੂ ਨੇ ਕਿਹਾ ਕਿ ਕੇਂਦਰ ਦੀ ਸਰਕਾਰ ਦੇਸ਼ ਦੇ ਮਾਲ ਖਜ਼ਾਨੇ, ਜਨਤਕ ਅਦਾਰੇ ਅਤੇ ਜ਼ਮੀਨਾਂ ਲੋਕਾਂ ਦੇ ਵਿਰੋਧ ਦੇ ਬਾਵਜੂਦ ਕਾਰਪੋਰੇਟ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰ ਰਹੀ ਹੈ ਅਤੇ ਦੇਸੀ ਅਤੇ ਵਿਦੇਸ਼ੀ ਕਾਰਪੋਰੇਟ ਘਰਾਣਿਆਂ ਨੂੰ ਸਸਤੀ ਮਜ਼ਦੂਰ ਮੁਹੱਈਆ ਕਰਾਉਣ ਲਈ ਬੇਰੁਜ਼ਗਾਰੀ ਪੈਦਾ ਕੀਤੀ ਜਾ ਰਹੀ ਹੈ। ਚਾਰ ਲੇਬਰ ਕੋਡ ਕਾਨੂੰਨ ਲਾਗੂ ਕੀਤੇ ਜਾ ਰਹੇ ਹਨ। ਉਹਨਾਂ ਕਿਹਾ ਕਿ ਕਿਸਾਨਾਂ ਨੂੰ ਉਹਨਾਂ ਦੀਆਂ ਫਸਲਾਂ ਦੇ ਪੂਰੇ ਭਾਅ ਨਾ ਮਿਲਣ ਕਰਕੇ ਉਹਨਾਂ ਦੇ ਸਿਰ ਕਰਜ਼ਾ ਚੜ੍ਹਦਾ ਜਾ ਰਿਹਾ ਹੈ, ਜਦੋਂ ਕਿ ਲੋਕਾਂ ਦੀ ਲੁੱਟ ਕਰ ਰਹੇ ਕਾਰਪੋਰੇਟ ਘਰਾਣਿਆਂ ਦੀ ਲੱਖਾਂ ਕਰੋੜਾਂ ਰੁਪਏ ਦੀ ਕਰਜ਼ੇ ਮਾਫ ਕੀਤੇ ਜਾ ਰਹੇ ਹਨ। ਹੁਣ ਅੱਜ ਡਿਪਟੀ ਕਮਿਸ਼ਨਰ ਬਠਿੰਡਾ ਰਾਹੀਂ ਭਾਰਤ ਦੇ ਰਾਸ਼ਟਰਪਤੀ ਨੂੰ ਮੰਗ ਪੱਤਰ ਭੇਜ ਕੇ ਮੰਗ ਕੀਤੀ ਕਿ ਸਾਰੀਆਂ ਫਸਲਾਂ ਲਈ ਕਾਨੂੰਨੀ ਗਰੰਟੀਸ਼ੁਦਾ ਖਰੀਦ ਦੇ ਨਾਲ ਨਾਲ ਟੂ ਪਲੱਸ ਪੰਜਾਹ ਪਰਸੈਂਟ ਸਵਾਮੀਨਾਥਨ ਫਾਰਮੂਲੇ ਅਨੁਸਾਰ ਸਾਰੀਆਂ ਫਸਲਾਂ ਤੇ ਐਮ ਐਸ ਪੀ ਦਿੱਤੀ ਜਾਵੇ। ਦੇਖਦੇ ਹਾਂ ਪੂਰਾ ਮਾਮਲਾ। ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਤੇ ਫਾਲੋ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਮੈਂ ਸੂਬਾ ਸਕੱਤਰ ਹਾਂ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ ਧਰਨਾ ਦਿੱਤਾ ਜਾ ਰਿਹਾ?
ਅੱਜ ਦੇਖੋ, ਤੁਹਾਨੂੰ ਸਭਨਾਂ ਨੂੰ ਪਤਾ ਹੈ ਦਿੱਲੀ ਦਾ ਇਤਿਹਾਸਕ ਘੋਲ ਜੋ ਸਾਰੇ ਵਰਲਡ ਦੇ ਵਿੱਚ ਕਿਰਤੀ ਲੋਕਾਂ ਵੱਲੋਂ ਸਫਲ ਹੋ ਕੇ ਨਿਬੜਿਆ ਸੀਗਾ, ਉਹਦੀ ਅੱਜ ਵਰ੍ਹੇਗੰਢ ਹੈ, ਕਿਉਂਕਿ ਚੌਥਾ ਸਾਲ ਹੋ ਗਿਆ। ਐਸੇ ਦਿਨ ਵੀਹ ਨਵੰਬਰ ਨੂੰ ਦਿੱਲੀ ਵੱਲ ਚਾਲੇ ਪਾਏ ਸੀਗੇ ਸਾਰੇ ਕਿਰਤੀ ਲੋਕਾਂ ਨੇ, ਦੇਸ਼ ਦੇ ਲੋਕਾਂ ਨੇ ਇਕੱਠੇ ਹੋ ਕੇ। ਉਸ ਤੋਂ ਲੈ ਕੇ ਲਗਾਤਾਰ ਤੇਰਾਂ ਮਹੀਨੇ ਦਿੱਲੀ ਦੇ ਬਾਰਡਰਾਂ ਤੇ ਘੋਲ ਚੱਲਿਆ ਤੇ ਉਹ ਖੇਤੀ ਵਿਰੋਧੀ ਕਾਲੇ ਕਾਨੂੰਨ ਕੇਂਦਰ ਦੀ ਸਰਕਾਰ ਨੂੰ ਜਿਹੜੀ ਉਦੋਂ ਐਂ ਕਹਿੰਦੇ ਸੀ ਵੀ ਇਹ ਵਾਪਸ ਨਹੀਂ ਹੁੰਦੇ, ਉਹ ਵਾਪਸ ਕਰਵਾਏ ਸੀ ਤੇ ਉਹਦੇ ਵਿੱਚ ਬਹੁਤ ਵੱਡੀਆਂ ਕੁਰਬਾਨੀਆਂ ਹੋਈਆਂ, ਜਿਹਦੇ ਵਿੱਚ ਲਗਭਗ ਸਾਢੇ ਸੱਤ ਸੌ ਕਿਸਾਨ ਮਜ਼ਦੂਰ, ਸਾਡੀਆਂ ਭੈਣਾਂ, ਉਹਨਾਂ ਦੀਆਂ ਸ਼ਹਾਦਤਾਂ ਹੋਈਆਂ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਤਹਿਤ ਸਾਰੇ ਮੁਲਕ ਦੇ ਅੰਦਰ ਜ਼ਿਲ੍ਹਾ ਹੈੱਡਕੁਆਟਰਾਂ ਤੇ, ਤਹਿਸੀਲ ਹੈੱਡਕੁਆਟਰਾਂ ਤੇ ਜਥੇਬੰਦੀਆਂ ਵੱਲੋਂ ਧਰਨੇ, ਰੋਸ ਧਰਨੇ ਕਰਕੇ ਉਹਨਾਂ ਦਿੱਲੀ ਦੇ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਤੇ ਜਿਹੜੀਆਂ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਉਹਨਾਂ ਨੂੰ ਮਨਵਾਉਣ ਖਾਤਰ ਦੇਸ਼ ਦੇ ਰਾਸ਼ਟਰਪਤੀ ਨੂੰ ਮੰਗ ਪੱਤਰ ਪੇਸ਼ ਕਰਦੇ ਹਾਂ ਜ਼ਿਲ੍ਹਿਆਂ ਦੇ ਡੀਸੀਆਂ ਰਾਹੀਂ।
ਜਿਵੇਂ ਚਾਰ ਸਾਲ ਹੋ ਗਏ ਜੀ ਮੋਰਚੇ ਚੱਲਦੇ, ਮਤਲਬ ਕਿ ਸਮਾਪਤ ਕਰੇ ਨੂੰ ਜੇ ਕਰੀਏ, ਜਿਹੜੀਆਂ ਮੰਗਾਂ ਉਦੋਂ ਮੰਨੀਆਂ ਸੀ ਉਹ ਹਜੇ ਤੱਕ ਲਾਗੂ ਨਹੀਂ ਕੀਤੀਆਂ, ਉਲਟਾ ਟੇਢੇ ਢੰਗ ਨਾਲ ਲਾਗੂ ਕੀਤੀਆਂ ਜਾ ਰਹੀਆਂ।
ਇਸੇ ਕਰਕੇ ਤਾਂ ਉਦੋਂ ਹੀ ਜਦੋਂ ਦਿੱਲੀ ਅੰਦੋਲਨ ਦੇ ਆਪਾਂ ਇੱਕ ਵਾਰੀ ਸਮਾਪਤ ਕਰਕੇ ਆਏ ਹਾਂ, ਆਪਾਂ ਕਿਹਾ ਨਹੀਂ ਵੀ ਸਮਾਪਤ ਹੈ। ਆਪਾਂ ਕਹੀ ਦਿੱਲੀ ਅੰਦੋਲਨ ਮੁਲਤਵੀ ਹੈ, ਘੋਲ ਚੱਲਦਾ ਰਹੂ ਵੱਖ-ਵੱਖ ਰੂਪਾਂ 'ਚ ਜਿੰਨਾ ਚਿਰ ਬਾਕੀ ਰਹਿੰਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਉਹ ਵੱਖ-ਵੱਖ ਰੂਪਾਂ ਦੇ ਵਿੱਚ ਉਦੋਂ ਤੋਂ ਲੈ ਕੇ ਘੋਲ ਜਾਰੀ ਹੈ, ਸੋ ਇਸ ਕਰਕੇ ਤੇ ਜਾਰੀ ਰਹੂਗਾ। ਆਉਂਦੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਕੋਈ ਬੱਝਵਾਂ ਘੋਲ ਐਸਕੇਐਮ ਦੇ ਸੱਦੇ ਤੇ ਵੀ ਕੀਤਾ ਜਾ ਸਕਦਾ ਹੈ। ਇਹ ਤਿਆਰੀ ਆ ਆਉਂਦੇ ਦਿਨਾਂ ਦੀ। ਸੋ ਇਸ ਕਰਕੇ ਜਿੰਨੀਆਂ ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਵਿੱਚ ਹੋਰ ਐਡ ਹੋਈਆਂ, ਇਹਦੇ ਵਿੱਚ ਐਮਐਸਪੀ ਦਾ ਮਾਮਲਾ, ਕਰਜ਼ੇ ਦਾ ਮਾਮਲਾ, ਪੈਨਸ਼ਨਾਂ ਦਾ ਮਾਮਲਾ, ਫਸਲ ਬੀਮਾ ਦਾ ਮਾਮਲਾ, ਕਿੰਨੀਆਂ ਮੰਗਾਂ ਉਹਦੇ ਵਿੱਚ ਐਡ ਹੋਈਆਂ, ਉਹਨਾਂ ਸਾਰੀਆਂ ਮੰਗਾਂ ਨੂੰ ਮਨਾਉਣ ਖਾਤਰ ਘੋਲ ਲਗਾਤਾਰ ਅੱਡ ਅੱਡ ਰੂਪਾਂ 'ਚ ਜਾਰੀ ਹੈ ਤੇ ਜਾਰੀ ਰਹੂਗਾ।
ਜਿਵੇਂ ਆਪਾਂ ਦੋ ਤਿੰਨ ਜਿਹੜੇ ਕਾਨੂੰਨ ਸੀ, ਖੇਤੀ ਵਾਲੇ ਕਾਨੂੰਨ ਸੀ ਜਾਂ ਬਿਜਲੀ ਬਿੱਲ ਸੀ, ਉਹ ਰੱਦ ਕਰਵਾਏ ਸੀ, ਪਰ ਇਹ ਟੇਢੇ ਢੰਗ ਨਾਲ ਹੁਣ ਲਾਗੂ ਵੀ ਕੀਤੇ ਜਾ ਰਹੇ।
ਦੇਖੋ, ਤਾਂ ਹੀ ਕਿਹਾ ਸੀ ਨਾ ਉਦੋਂ ਵੀ ਦਿੱਲੀ ਦੇ ਜਿਹੜੇ ਸਿੱਧੇ ਖੇਤੀ ਵਿਰੋਧੀ ਕਾਲੇ ਕਾਨੂੰਨ ਭਾਵੇਂ ਸਰਕਾਰ ਨੇ ਵਾਪਸ ਲੈ ਲਏ, ਇਹ ਸਾਡੇ ਪ੍ਰਧਾਨ ਜੀ ਨੇ ਤਾਂ ਇਹੀ ਕਿਹਾ ਸੀਗਾ ਵੀ ਇਹ ਸੱਪ ਪੂਰੀ ਤਰ੍ਹਾਂ ਮਰਿਆ ਨਹੀਂ, ਇਹ ਜ਼ਖਮੀ ਹੋਇਆ, ਜਦੋਂ ਮਰਜ਼ੀ ਫੇਰ ਇਹ ਡੰਗ ਮਾਰਨ ਦੀ ਸਮਰੱਥਾ ਇਹਦੀ ਜਿਹੜੀ ਉਹ ਨਹੀਂ ਖਤਮ ਹੋਈ, ਕਿਉਂਕਿ ਸਰੀਰ ਤਾਂ ਇਹਦੀ ਹਜੇ ਕਾਇਮ ਹੈ। ਉਸ ਕਰਕੇ ਉਹ ਟੇਢੇ ਢੰਗਾਂ ਰਾਹੀਂ ਉਸੇ ਦਿੱਲੀ ਅੰਦੋਲਨ ਨੂੰ ਅੱਡ ਅੱਡ ਵੱਖ ਰੂਪਾਂ ਰਾਹੀਂ, ਵੱਖ ਵੱਖ ਢੰਗਾਂ ਰਾਹੀਂ ਇਹ ਲਾਗੂ ਕੀਤਾ ਜਾ ਰਿਹਾ ਹੈ। ਇਸੇ ਕਰਕੇ ਲੋਕ ਲੋਕ ਚੇਤਨ, ਚਾਹੇ ਉਹ ਰਾਇਕੇ ਕਲਾਂ ਹੋਵੇ, ਚਾਹੇ ਭਾਰਤਮਾਲਾ ਤਹਿਤ ਦੁੰਨੇ ਵਾਲਾ ਹੋਵੇ, ਚਾਹੇ ਕੋਈ ਮਲੇਰਕੋਟਲਾ ਹੋਵੇ, ਚਾਹੇ ਕੋਈ ਭੁੱਚੋ ਦੀਆਂ ਸੜਕਾਂ ਹੋਣ, ਉਹੀ ਡਾਂਗਾਂ ਦਾ ਸੇਕ ਲੋਕ ਝੱਲ ਰਹੇ ਹੈ ਤੇ ਸਰਕਾਰਾਂ ਜਬਲ ਕਰ ਰਹੀਆਂ।